ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਸਵੇਰੇ ਕੋਠੇ ਉੱਤੇ ਸੌਂ ਕੇ ਬਾਅਦ ਜਦੋਂ ਉੱਠੇ ਤਾਂ ਸਵੇਰੇ ਸੂਰਜ ਨਿਕਲ ਚੁੱਕਾ ਸੀ ਤੇ ਆਪਾਂ ਆ ਕੇ ਥੱਲੇ ਪੈ ਗਏ। ਕਿਹਾ ਲਓ ਜੀ, ਗੁੱਡਾ ਜੀ ਨਾਲ ਪੈਂਦੇ ਨੇ ਅੱਜ ਕੱਲ੍ਹ ਸਾਡੇ, ਓ ਮਾਈ ਗੋਡ। ਤੇ ਨਾਲ ਹੀ ਨਾਲ ਘਰ ਵਾਲੀ ਨੇ ਠਾਲ ਦਿੱਤਾ, ਉਹ ਉੱਠੋ, ਕਹਿੰਦੀ ਟਾਈਮ ਹੋ ਗਿਆ। ਮੈਂ ਕਿਹਾ ਲਓ ਜੀ, ਉੱਠ ਖੜ੍ਹੇ। ਲਓ ਜੀ, ਘਰ ਵਾਲੀ ਨੇ ਲਾਏ ਪੋਚੇ। ਪੋਚੇ ਲਾਉਣ ਤੋਂ ਬਾਅਦ ਉਹਦੇ ਨਾਲ ਬਣਾਈਆਂ ਆਪਾਂ ਰੋਟੀਆਂ, ਗੋਲ ਗੋਲ ਰੋਟੀਆਂ। ਆ ਜਾਓ ਭਾਈ ਜਿਹਨੇ ਜਿਹਨੇ ਖਾਣੀਆਂ ਗੋਲ ਗੋਲ ਰੋਟੀਆਂ। ਰੋਟੀਆਂ ਖਾਣ ਤੋਂ ਬਣਾਉਣ ਤੋਂ ਬਾਅਦ ਆਪਾਂ ਪਾਏ ਪਸ਼ੂਆਂ ਨੂੰ ਪੱਠੇ ਤੇ ਨਾਲੇ ਚੱਕਿਆ ਗੋਹਾ। ਗੋਹਾ ਚੱਕਣ ਤੋਂ ਬਾਅਦ ਆਪਾਂ ਬੰਨ੍ਹ ਲਈ ਪੱਗ। ਆਪਾਂ ਨੂੰ ਪਤਾ ਸੀਗਾ ਅੱਜ ਚੰਦੂ ਮਾਜਰਾ ਸਾਹਿਬ ਨੇ ਆਉਣਾ, ਘਰ ਵਾਲੀ ਪੂਰੀ ਖੁਸ਼ ਆ ਕਿ ਅੱਜ ਕਾਲੀ ਪੱਗ ਬੰਨੀ ਆ। ਉਹ ਬੱਲੇ ਬੱਲੇ, ਲੱਗਦੀ ਕਿ ਨਹੀਂ ਗੁੱਜਰਾਂ ਦੀ ਕੁੜੀ ਪੂਰੀ। ਲਓ ਜੀ, ਆਪਾਂ ਪਹੁੰਚ ਗਏ ਪ੍ਰੀ ਟਰੈਵਲ ਤੇ, ਚਾਬੀ ਭੁੱਲ ਗਿਆ ਮੁੰਡਾ ਘਰੇ, ਫਿਰ ਆਪਾਂ ਚੱਲ ਗਏ ਉੱਪਰਲੇ ਦਫ਼ਤਰ। ਲਓ ਚਾਚੇ ਹੁਣੀ ਆ ਗਏ। ਚਾਚਾ ਕਹਿੰਦਾ ਚੱਲ ਡਾਕਟਰ ਦੇ ਘੁੰਮ ਕੇ ਆਈ, ਗੇੜੀ ਮਾਰ ਕੇ ਆਏ ਡਾਕਟਰ ਮਹਿੰਦਰਾ ਦੇ ਹਸਪੀਟਲ ਤੇ ਲਏ ਪਕੌੜੇ, ਕਿਉਂਕਿ ਚੰਦੂ ਮਾਜਰਾ ਸਾਹਿਬ ਆ ਰਹੇ ਸੀ ਦਫ਼ਤਰ ਦੇ ਵਿੱਚ। ਨਾਲੇ ਲਈ ਲੋਈ ਤੇ ਨਾਲੇ ਲਏ ਸਰੋਪੇ ਡਾਕਟਰ ਸੁੱਖੂ ਹੋਰਾਂ ਲਈ। ਆਹ ਲਓ ਜੀ, ਪਹੁੰਚ ਗਏ ਆਪਾਂ HR auto. Chandu Majra ਸਾਹਿਬ ਬੋਲ ਰਹੇ ਨੇ ਆਪਣੀ ਚੋਣ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਤੇ ਚੰਦੂ ਮਾਜਰਾ ਸਾਹਿਬ ਦੇ ਬੋਲਣ ਤੋਂ ਬਾਅਦ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੇ ਕੀਤਾ ਧੰਨਵਾਦ। ਧੰਨਵਾਦ ਕਰਨ ਤੋਂ ਬਾਅਦ ਜਿਹੜਾ ਪਹੁੰਚ ਗਏ ਜੀ ਡਾਕਟਰ ਤੇ ਸੁੱਖੀ ਸਾਹਿਬ, ਚੰਦੂ ਮਾਜਰਾ ਸਾਹਿਬ ਸਾਡੇ ਦਫ਼ਤਰ। ਤੇ ਲਓ ਜੀ, ਸ਼ਾਮ ਨੂੰ 5 ਵਜੇ ਸੀ ਡਿਬੇਟ, ਆਪਾਂ ਪਹੁੰਚਣਾ ਸੀ ਖਟਕੜ ਕਲਾਂ। ਤੀਰਥ ਦਾ ਆਇਆ ਸੀ ਫੋਨ ਤੇ ਆਪਾਂ ਪਹੁੰਚ ਗਏ। ਭਗਤ ਸਿੰਘ ਨੂੰ ਕੀਤਾ ਪ੍ਰਣਾਮ। ਲਓ ਜੀ, ਹਰੇਕ ਪਾਰਟੀਆਂ ਦੇ ਬੰਦੇ ਆਪੋ ਆਪਣੀ ਪਾਰਟੀ ਦੇ ਨਾਲ ਮੈਦਾਨ ਦੇ ਵਿੱਚ ਉਤਰ ਗਏ। ਲਓ ਜੀ, ਡਿਬੇਟ ਹੋ ਗਈ ਜੀ ਸ਼ੁਰੂ। ਲੈ ਵੀ ਸਾਰੀ ਬਲੌਗ ਪਹਿਲਾਂ ਪਾ ਲਈਏ, ਫਿਰ ਬਾਕੀ ਕੰਮ ਬਾਅਦ 'ਚ।
ਇੰਸਟਾਗ੍ਰਾਮ ਦੀ ਲੋੜ ਨਹੀਂ ਪੈਂਦੀ, ਆਈਫੋਨ 15 ਪ੍ਰੋ ਮੈਕਸ ਲੈਣਾ ਹੁਣ।
ਲਓ ਜੀ, ਬਲੌਗ ਪਾਉਣ ਤੋਂ ਬਾਅਦ ਡਿਬੇਟ ਸ਼ੁਰੂ ਹੋ ਗਈ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਬੰਗਿਆਂ। ਬੰਗਿਆਂ ਤੋਂ ਸਿੱਧਾ ਹੀ ਆਪਾਂ ਮਾਰੀ ਘਰ ਐਂਟਰੀ, ਕਿਉਂਕਿ ਕਣਕ ਵੱਢੀ ਹੋਈ ਸੀ ਕਈ ਦਿਨਾਂ ਤੋਂ ਤੇ ਦਾਣੇ ਪਾਣੇ ਸੀ ਡਰੰਮ 'ਚ। ਮੈਂ ਕਿਹਾ ਚੱਲ ਕੁੜੀਏ ਆ ਜਾ। ਵਿਚਾਰੀ ਹੱਥ ਦੁਖਦੇ ਦੁਖਦੇ ਵੀ ਇੰਨਾ ਕੰਮ ਕਰਦੀ। ਸਾਡਾ ਡੈਡੀ ਫੇਰ ਵੀ ਚੱਕ ਫੱਟੇ ਦਿੰਦਾ ਸਾਡੇ, ਕਹਿੰਦਾ ਕਾਕਾ ਕੰਮ ਕੁਮ ਕਰ ਲਿਆ ਕਰੋ ਕੋਈ। ਮੈਂ ਕਿਹਾ ਡੈਡੀ ਕੋਈ ਗੱਲ ਨਹੀਂ, ਤੂੰ ਨਾ ਸਾਨੂੰ ਕੋਈ ਟਿਕਣ ਦੇਈਂ ਕਿਤੇ। ਲਓ ਜੀ, ਕੰਮ ਕੁਮ ਅਸੀਂ ਕਰਕੇ ਡਰੰਮ 'ਚ ਪਾ ਲਏ ਦਾਣੇ ਜੀ। ਦਾਣੇ ਪਾ ਲਏ, ਦੋ ਬੰਦੇ ਹੋਰ ਆ ਗਏ, ਦੋ ਸੰਦੀਪ ਤੇ ਪਰਮਜੀਤ। ਚੱਕ ਦਾਣੇ ਪੈ ਰਹੇ ਨੇ ਡਰੰਮ 'ਚ ਪੂਰੇ। ਬੰਦੇ ਪੂਰੇ ਸ਼ਰਾਬੀ ਸੀਗੇ ਤੇ ਨਾਲੇ ਚੱਕੀ ਜਾਂਦੇ ਥੈਲਾ ਤੇ ਨਾਲੇ ਘੁਮਾ ਘੁਮਾ ਮਾਰੀ ਜਾਂਦੇ ਡਰੰਮ 'ਚ। ਦਾਣੇ ਐਨ ਪਾ ਕੇ ਤੇ ਡਰੰਮ ਕਰਤੇ ਫੁੱਲ ਜੀ ਦੋਨੇ। ਲਓ ਜੀ, ਹੁਣ ਇੱਕ ਸਾਲ ਇੱਕ ਆਪਾਂ ਇਹ ਕਣਕ ਦੀ ਖੱਟੀ ਜਿਹੜੀ ਦਾਣਿਆਂ ਤੋਂ ਆਟਾ ਬਣਾ ਕੇ ਇਹ ਜਿਹੜਾ ਛਕਣਾ ਤੇ ਸੰਗਤ ਨੂੰ ਵੀ ਇਹਦੇ ਵਿੱਚੋਂ ਜਿਹੜਾ ਪ੍ਰਸ਼ਾਦੇ ਦਾ ਲੰਗਰ ਆਪਾਂ ਲਾਣਾ, ਉਹਦੇ ਵਿੱਚੋਂ ਵੀ ਆਟਾ ਇੱਥੋਂ ਹੀ ਜਾਣਾ ਸਾਰਾ।
ਮੁੰਡੇ ਦੀ ਬਣਾ ਦਿਓ, ਬਿਹਾਰ ਤੋਂ ਆਇਆ ਮੁੰਡਾ ਜੀ ਇਹ। ਹਾਂਜੀ।
ਤੇ ਨਾਲ ਦੀ ਨਾਲ ਦਾਣੇ ਪਾਉਣ ਤੋਂ ਬਾਅਦ ਲਓ ਜੀ, ਬਲੈਂਡਰ ਪ੍ਰਾਈਡ ਦੀਆਂ ਬੋਤਲਾਂ ਖੁੱਲ੍ਹ ਚੁੱਕੀਆਂ, ਭਈਏ ਟੈਟ ਹੋ ਚੁੱਕੇ ਨੇ। ਕਿਆ ਬਾਤਾਂ ਨੇ, ਕਮਲ ਹੋਣੀ ਹੱਸਦੇ ਹੋਏ ਕਿ ਭਈਆਂ ਨੂੰ ਪੈਗ ਲਵਾ ਲਵਾ ਟੈਟ ਕਰ ਦਿੱਤਾ।
ਹਾਂ। ਹਾਂ।
ਨਾਲ ਖਲਾਈ ਬੜੀਆਂ ਦੀ ਸਬਜ਼ੀ। ਬਲੈਂਡਰ ਪ੍ਰਾਈਡ ਦੀਆਂ ਬੋਤਲਾਂ ਪਿਲਾਉਣ ਤੋਂ ਬਾਅਦ ਆਪਾਂ ਵੀ ਛਕਿਆ ਲੰਗਰ ਭਿੰਡੀਆਂ ਨਾਲ ਖੱਟਾ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ।